ਸੋ ਕੇਂਦਰ ਬਜਟ ਤੇ ਬੱਸੀ ਪਠਾਣਾ ਵਪਾਰੀਆਂ ਤੇ ਲੋਕਾਂ ਨੂੰ ਉਮੀਦਾਂ ਨੇ। ਬਜਟ ਦੇ ਵਿੱਚ ਮਹਿੰਗਾਈ ਦਾ ਧਿਆਨ ਰੱਖੇ ਸਰਕਾਰ, ਲੋਕਾਂ ਨੇ ਕਿਹਾ। ਸਿੱਖਿਆ ਅਤੇ ਸਿਹਤ ਦੇ ਲਈ ਪਾਲਿਸੀ ਲੈ ਕੇ ਆਉਣੀ ਚਾਹੀਦੀ ਹੈ। ਸੋ ਬੱਸੀ ਪਠਾਣਾ ਲੋਕਾਂ ਦੇ ਵੱਲੋਂ ਇਹ ਕਿਹਾ ਗਿਆ।
ਕੇਂਦਰ ਸਰਕਾਰ ਵੱਲੋਂ ਆਪਣਾ ਪਹਿਲਾ ਬਜਟ ਪੇਸ਼ ਕੀਤਾ ਜਾ ਰਿਹਾ ਹੈ। ਇਸ ਬਜਟ ਤੋਂ
ਹਾਂਜੀ, ਨਮਸਕਾਰ ਜੀ, ਮੈਂ ਪਾਰਸ ਗੌਤਮ, ਤੁਸੀਂ ਦੇਖ ਰਹੇ ਹੋ Indianews. ਅੱਜ ਅਸੀਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬੱਸੀ ਪਠਾਣਾ ਵਿਖੇ ਖੜੇ ਹਾਂ, ਸਿਵਲ ਹਸਪੀਟਲ ਪਹੁੰਚੇ ਹਾਂ ਤੇ ਜੋ ਕੱਲ ਕੇਂਦਰ ਸਰਕਾਰ ਵੱਲੋਂ ਬਜਟ ਪਾਸ ਕੀਤਾ ਜਾਣਾ ਹੈ, ਸਾਡੇ ਨਾਲ ਐਸਐਮਓ ਮੈਡਮ ਨੇ, ਇਹਨਾਂ ਤੋਂ ਪੁੱਛ ਲੈਂਦੇ ਹਾਂ ਕਿ ਸਰਕਾਰ ਕੱਲ੍ਹ ਨੂੰ ਜੋ ਬਜਟ ਪਾਸ ਕੀਤਾ ਹੈ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ। ਹਾਂਜੀ ਮੈਮ, ਨਮਸਕਾਰ ਜੀ।
ਨਮਸਕਾਰ ਜੀ।
ਹਾਂਜੀ ਮੈਮ, ਕੀ ਨਾਮ ਹੈ ਜੀ ਤੁਹਾਡਾ?
ਮੈਂ ਡਾਕਟਰ ਹਰਲੀਨ ਕੌਰ, ਐਸਐਮਓ ਬੱਸੀ ਪਠਾਣਾ।
ਹਾਂਜੀ ਮੈਮ, ਕੱਲ ਵਿੱਤ ਮੰਤਰੀ ਕੇਂਦਰ ਸਰਕਾਰ ਵੱਲੋਂ ਜੋ ਬਜਟ ਪਾਸ ਕੀਤਾ ਹੈ ਨਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹੀ ਕਹਾਂਗੇ ਵੀ ਸਾਡਾ ਹੈਲਥ ਸੈਕਟਰ ਦਾ ਵੀ ਥੋੜਾ ਧਿਆਨ ਰੱਖਿਆ ਜਾਏ, ਸਾਨੂੰ ਵੀ ਥੋੜਾ ਬਜਟ ਜ਼ਿਆਦਾ ਦਿੱਤਾ ਜਾਏ ਸੋ that ਅਸੀਂ ਥੋੜੀ ਸੇਵਾਵਾਂ ਦੇ ਸਕਦੇ ਹਾਂ ਪਬਲਿਕ ਨੂੰ ਤੇ ਔਰ ਥੋੜੇ ਜਿਹੜਾ ਆਮ ਆਦਮੀ ਹੈ ਉਹਦੇ ਬਾਰੇ ਵੀ ਥੋੜਾ ਸੋਚਿਆ ਜਾਏ, ਥੋੜੀ ਮਹਿੰਗਾਈ ਘਟਾਈ ਜਾਏ। ਅੱਜ ਕੱਲ੍ਹ ਜਿਵੇਂ ਮਹਿੰਗਾਈ ਬਹੁਤ ਜ਼ਿਆਦਾ ਹੈਗੀ ਹੈ ਤੇ ਸਾਡਾ ਜਿਹੜਾ ਇਨਕਮ ਟੈਕਸ ਦਾ ਸਲੈਬ ਹੈਗਾ ਉਹਦੇ ਬਾਰੇ ਵੀ ਦੇਖਿਆ ਜਾਏ, ਥੋੜਾ ਸਾ ਘਟਾਇਆ ਜਾਏ ਸਾਡਾ।
ਮੈਮ, ਦੇਖਿਆ ਜਾ ਰਿਹਾ ਜਿਵੇਂ ਪ੍ਰਾਈਵੇਟ ਸੈਕਟਰ ਵਿੱਚ ਹਸਪੀਟਲਾਂ 'ਚ ਖਰਚਾ ਜ਼ਿਆਦਾ ਹੈ ਤੇ ਜੇ ਇੱਕ ਮਿਡਲ ਬੰਦਾ ਉਰੇ ਹਸਪੀਟਲ ਜਾਂਦਾ ਹੈ ਤੇ ਜਿਵੇਂ ਮਹਿੰਗਾਈ ਦਾ ਦੌਰ ਕਹਿ ਰਹੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਨਹੀਂ, ਕਾਮਨ ਮੈਨ ਕੀ ਸਾਡੇ ਕੋਲ ਦਵਾਈਆਂ ਹੈਗੀਆਂ, ਮੋਰ ਦੈਨ 200 ਵੈਰਾਈਟੀ ਕਿਸਮਾਂ ਦੀ ਦਵਾਈਆਂ ਹੈਗੀਆਂ ਸਾਡੇ ਕੋਲ। ਅਸੀਂ ਤਾਂ ਜੋ ਸਾਡੇ ਕੋਲ ਹੈਗਾ ਉਹ ਅਸੀਂ ਸਾਰਾ ਪੇਸ਼ੈਂਟਸ ਨੂੰ ਅਸੀਂ ਦਿਲਾ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਸਾਰੀ ਦਵਾਈਆਂ ਇੱਥੋਂ ਦਿੱਤੀ ਜਾਣ ਤਾਂ ਕਿ ਪੇਸ਼ੈਂਟ ਨੂੰ ਬਾਹਰੋਂ ਕੋਈ ਦਵਾਈ ਨਾ ਖਰੀਦਣੀ ਪਵੇ। ਸਾਡੇ ਕੋਲ ਜੋ ਹੋ ਸਕਦਾ ਅਸੀਂ ਸਾਰਾ ਕੁਝ ਕਰ ਰਹੇ ਹਾਂ। ਜੇ ਸਾਡਾ ਬਜਟ ਥੋੜਾ ਜਿਹਾ ਹੋਰ ਵੱਧ ਜਾਏ ਤਾਂ ਅਸੀਂ ਹੋਰ ਵੀ ਚੰਗਾ ਕੰਮ ਕਰਾਂਗੇ।
ਠੀਕ ਹੈ, thank you.
ਹਾਂਜੀ, thank you.
ਹਾਂਜੀ, ਨਮਸਕਾਰ ਜੀ, ਮੈਂ ਪਾਰਸ ਗੌਤਮ, ਤੁਸੀਂ ਦੇਖ ਰਹੇ ਹੋ Indianews. ਅਸੀਂ ਅੱਜ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਮੈੜਾ ਵਿੱਚ ਪਹੁੰਚੇ ਹਾਂ ਤੇ ਕੱਲ ਜੋ ਵਿੱਤ ਮੰਤਰੀ ਕੇਂਦਰ ਸਰਕਾਰ ਵੱਲੋਂ ਬਜਟ ਪਾਸ ਕੀਤਾ ਜਾਣਾ ਹੈ, ਸਾਡੇ ਨਾਲ ਕੁਝ ਕਿਸਾਨ ਵੀਰ ਜੁੜੇ ਹੋਏ ਆ। ਆਓ ਇਹਨਾਂ ਤੋਂ ਪੁੱਛ ਲੈਂਦੇ ਆ ਵੀ ਉਹਦੇ ਕੀ ਲਾਭ ਨੇ ਤੇ ਕੀ ਨੁਕਸਾਨ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਜਗਤਾਰ ਸਿੰਘ ਨਾਮ ਜੀ ਮੇਰਾ।
ਹਾਂਜੀ, ਕੱਲ ਸਰਕਾਰ ਵੱਲੋਂ ਜੋ ਸਰ ਬਜਟ ਪਾਸ ਕੀਤਾ ਜਾਣਾ ਹੈ, ਉਹਦਾ ਮਤਲਬ ਕੀ ਤੁਹਾਨੂੰ ਕੀ ਫਾਇਦੇ ਨੇ, ਜੇ ਬਜਟ 'ਚ ਕੁਝ ਕਮੀ ਪੇਸ਼ੀ ਲੱਗੀ ਜਾਂ ਉਹਦੇ ਕੀ ਨੁਕਸਾਨ ਨੇ? ਹਾਂਜੀ।
ਦੇਖੋ, ਜੇ ਤਾਂ ਬਜਟ 'ਚ ਸਰਕਾਰ ਵਧੀਆ ਬਜਟ ਲਿਆਉਂਦੀ ਆ ਲੋਕ ਹਿੱਤ ਵਾਸਤੇ, ਗਰੀਬ ਜਨਤਾ ਵਾਸਤੇ, ਕਿਸਾਨਾਂ ਵਾਸਤੇ, ਤਾਂ ਬਹੁਤ ਵਧੀਆ ਹੋਊਗਾ। ਅਗਰ ਜੇ ਬਜਟ ਨੂੰ ਦੇਖੋ, ਮਹਿੰਗਾਈ ਦੇ ਹਿਸਾਬ ਨਾਲ ਤਾਂ ਬਹੁਤ ਅੱਗੇ ਹੀ ਮਹਿੰਗਾਈ, ਲੋਕ ਸੌਦਾ ਪੱਤਾ ਲੈਣ ਤੋਂ, ਸਬਜ਼ੀਆਂ ਲੈਣ ਤੋਂ ਵੀ ਦਿੱਕਤ ਆ ਰਹੀ ਹੈ ਬਹੁਤ ਜ਼ਿਆਦੀ। ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਨੇ ਆ ਵੀ ਬਹੁਤ ਵਧੀਆ ਬਜਟ ਪਾਸ ਕਰੇ, ਜਿਸ ਵਿੱਚ ਕਿਸਾਨਾਂ ਦੀ ਜੋ ਧਰਨਿਆਂ ਤੇ ਬੈਠੇ ਨੇ ਗਰੀਬ ਜਨਤਾ, ਉਹਨਾਂ ਨੂੰ ਸਹੂਲਤ ਦਿੱਤੀ ਜਾਵੇ ਅਤੇ ਕਿਸਾਨਾਂ ਦੇ ਜੋ ਕਰਜ਼ੇ ਨੇ ਜਾਂ ਐਮਐਸਪੀ ਹੈ, ਹਰ ਫਸਲ ਤੇ ਰੇਟ ਦਿੱਤਾ ਜਾਵੇ ਸਹੀ, ਜੋ ਕਿ ਕਿਸਾਨ ਖੁਸ਼ਹਾਲ ਹੋਵੇ।
ਸਰ, ਦੇਖਿਆ ਜਾ ਰਿਹਾ ਜਿੱਥੇ ਕਿਸਾਨ ਨੂੰ ਬਹੁਤ ਹੀ ਔਂਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਕੱਲ੍ਹ ਨੂੰ ਅਗਰ ਕੋਈ ਵਧੀਆ ਹੁੰਦਾ ਤੇ ਇਹਦੇ ਵਿੱਚ ਤੁਸੀਂ ਸਰਕਾਰ ਤੋਂ ਕੀ ਅਪੀਲ ਕਰਦੇ ਹੋ?
ਅਸੀਂ ਦੇਖੋ ਜੀ, ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਵਧੀਆ ਬਜਟ ਪੇਸ਼ ਕਰਨ ਤਾਂ ਸਰਕਾਰ ਔਰ ਲੋਕਾਂ ਨੂੰ, ਪਬਲਿਕ ਨੂੰ ਉਹਦਾ ਫਾਇਦਾ ਹੋਵੇ, ਨਾ ਕਿ ਅੱਗੇ ਵਾਂਗ ਸਰਕਾਰ ਦੇ ਨੁਕਸਾਨ ਹੋਵੇ ਔਰ ਜਨਤਾ ਦਾ ਨੁਕਸਾਨ ਹੋਵੇ।
ਠੀਕ ਹੈ, ਧੰਨਵਾਦ।
ਧੰਨਵਾਦ।
ਨਮਸਕਾਰ ਜੀ, ਮੈਂ ਪਾਰਸ ਗੌਤਮ, ਤੁਸੀਂ ਦੇਖ ਰਹੇ ਹੋ Indianews. ਅੱਜ ਅਸੀਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬੱਸੀ ਪਠਾਣਾ ਗਵਰਨਮੈਂਟ ਸਕੂਲ ਵਿੱਚ ਪਹੁੰਚੇ ਹਾਂ ਤੇ ਕੱਲ ਜੋ ਕੇਂਦਰ ਸਰਕਾਰ ਵੱਲੋਂ ਬਜਟ ਪਾਸ ਕੀਤਾ ਹੈ ਨਾ, ਆਓ ਸਾਡੇ ਨਾਲ ਇੱਕ ਵਿਦਿਆਰਥਣ ਹੈ, ਇਹਨੂੰ ਪੁੱਛ ਲੈਂਦੇ ਹਾਂ ਕੀ ਕਹਿਣਾ ਇਹਨਾਂ ਦਾ। ਹਾਂਜੀ, ਨਮਸਕਾਰ ਜੀ।
ਨਮਸਕਾਰ, ਮੇਰਾ ਨਾਮ ਅਨਾਮਿਕਾ ਗੌਤਮ ਹੈ। ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬੱਸੀ ਪਠਾਣਾ, ਜਮਾਤ 10ਵੀਂ ਦੀ ਵਿਦਿਆਰਥਣ ਹਾਂ। ਮੈਂ ਜੋ ਕੱਲ੍ਹ ਕੇਂਦਰ ਸਰਕਾਰ ਵੱਲੋਂ ਬਜਟ ਪਾਸ ਕੀਤਾ ਜਾਵੇਗਾ, ਮੈਂ ਸਰਕਾਰ ਨੂੰ ਇਹ ਅਪੀਲ ਕਰਦੀ ਹਾਂ ਕਿ ਸਾਡੀ ਐਜੂਕੇਸ਼ਨ ਵੱਲ ਹੋਰ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ ਤਾਂ ਕਿ ਅਸੀਂ ਪੜ੍ਹ ਲਿਖ ਕੇ ਆਪਣੇ ਪੇਰੈਂਟਸ ਅਤੇ ਟੀਚਰਸ ਦਾ ਨਾਮ ਰੋਸ਼ਨ ਕਰ ਸਕੀਏ। Thank you.
ਜੀ ਨਮਸਕਾਰ ਜੀ, ਮੈਂ ਪਾਰਸ ਗੌਤਮ, ਤੁਸੀਂ ਦੇਖ ਰਹੇ ਹੋ Indianews. ਅੱਜ ਅਸੀਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬੱਸੀ ਪਠਾਣਾ ਵਿਖੇ ਮਾਰਕੀਟ ਵਿੱਚ ਖੜੇ ਹਾਂ ਤੇ ਕੱਲ ਕੇਂਦਰ ਸਰਕਾਰ ਵੱਲੋਂ ਜੋ ਬਜਟ ਪਾਸ ਕੀਤਾ ਜਾਣਾ ਹੈ ਉਹਦਾ ਕੀ ਅਸਰ ਪਵੇਗਾ, ਅਸੀਂ ਕੁਝ ਦੁਕਾਨਦਾਰ ਭਰਾਵਾਂ ਨੂੰ ਮਿਲੇ ਹਾਂ ਤੇ ਇਹਨਾਂ ਤੋਂ ਆਓ ਇਹਨਾਂ ਤੋਂ ਪੁੱਛ ਲੈਂਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਮੀਤ ਸਿੰਘ, ਬੱਸੀ ਪਠਾਣਾ ਤੋਂ ਹੀ।
ਜੀ ਸਰ, ਕੱਲ ਕੇਂਦਰ ਸਰਕਾਰ ਵੱਲੋਂ ਜੋ ਬਜਟ ਪਾਸ ਕੀਤਾ ਹੈ ਨਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਉਮੀਦ ਤਾਂ ਬਹੁਤ ਹੈ ਵੀ ਸਰਕਾਰ ਸਾਡੇ ਦੁਕਾਨਦਾਰ ਭਰਾਵਾਂ ਤੇ ਮਿਡਲ ਕਲਾਸ ਲੋਕਾਂ ਦੇ ਹੱਕ 'ਚ ਬਜਟ ਪਾਸ ਕਰੇ। ਬਹੁਤ ਉਮੀਦ ਤਾਂ ਲਾਈ ਹੋਈ ਹੈ, ਪਰ ਬਾਕੀ ਦੇਖੋ, ਇਹ ਪਿਛਲੀ ਵਾਰ ਵੀ ਸਾਨੂੰ ਬੜੀ ਉਮੀਦ ਸੀ, ਪਰ ਉਮੀਦ ਤੇ ਖਰੇ ਨਹੀਂ ਉਤਰੇ, ਤਾਂ ਹੀ ਸ਼ਾਇਦ ਮੇਰੇ ਖਿਆਲ ਸੀਟਾਂ ਵੀ ਘੱਟ ਆਈਆਂ ਨੇ ਬੀਜੇਪੀ ਨੂੰ। ਤੇ ਹੁਣ ਸ਼ਾਇਦ ਉਮੀਦ ਹੈ ਸ਼ਾਇਦ ਇਸ ਸਾਲ ਵੀ ਕੁਝ ਕਰਨ। ਤੇ ਬਹੁਤ ਬੁਰਾ ਹਾਲ ਹੈ ਕਿਉਂਕਿ ਮਾਰਕੀਟ ਦਾ ਬਹੁਤ ਬੁਰਾ ਹਾਲ ਹੁੰਦਾ ਜਾ ਰਿਹਾ। ਆਨਲਾਈਨ ਸ਼ਾਪਿੰਗ ਦਾ ਬੜਾ ਅਸਰ ਮਾਰਕੀਟ ਤੇ ਦਿਖ ਰਿਹਾ। ਮਾਰਕੀਟ 'ਚ ਕਸਟਮਰ ਨਹੀਂ ਆਉਂਦਾ ਹੈਗਾ। ਬਹੁਤ ਬੇਸਿਕ ਸਹੂਲਤਾਂ ਹੀ ਨਹੀਂ ਮਿਲ ਰਹੀਆਂ ਹੈਗੀਆਂ। ਬੱਚਿਆਂ ਨੂੰ ਸਭ ਬਾਹਰ ਭੇਜਣ ਦੇ ਸੋਚ ਰਹੇ ਨੇ। ਕੋਈ ਇੱਥੇ ਕੋਈ ਫੈਸਿਲਿਟੀ ਨਹੀਂ ਹੈਗੀ, ਕੋਈ ਫਿਊਚਰ ਨਹੀਂ ਦਿਖ ਰਿਹਾ ਬੱਚਿਆਂ ਦਾ। ਇੱਥੇ ਫਿਊਚਰ ਦਿਖੇ, ਬੱਚੇ ਆਪਣੇ ਮਾਪਿਆਂ ਤੋਂ ਕਿਉਂ ਦੂਰ ਹੋਣ?
ਸਰ, ਦੇਖਿਆ ਜਾ ਰਿਹਾ ਜਿਵੇਂ ਰੋਜ਼ਾਨਾ ਹੀ ਅਸੀਂ ਦੇਖਦੇ ਹਾਂ ਕਿ ਮਾਰਕੀਟ ਦੇ ਵਿੱਚ ਰੌਣਕ ਬਹੁਤ ਹੀ ਜ਼ਿਆਦਾ ਘਟ ਰਹੀ ਹੈ, ਇਹ ਤੁਸੀਂ ਸਰਕਾਰ ਕੋਲੋਂ ਕੀ ਅਪੀਲ ਕਰਦੇ ਹੋ?
ਸਰ, ਇਹੀ ਕਹਿੰਦੇ ਆ ਵੀ ਮਹਿੰਗਾਈ ਥੋੜੀ ਘੱਟ ਹੋਵੇ ਤਾਂ ਕਸਟਮਰ ਆਪਣੇ ਆਪ ਮਾਰਕੀਟ 'ਚ ਆਵੇ। ਲੋਕਾਂ ਦੇ ਆਪਣੀ ਖਰਚੇ ਹੀ ਨਹੀਂ ਮੁੱਕਦੇ, ਜੋ ਮੇਨ ਚੀਜ਼ਾਂ ਹੁੰਦੀਆਂ ਐਜੂਕੇਸ਼ਨ ਤੇ ਮੈਡੀਕਲ ਤੋਂ ਹੀ ਫੈਸਿਲਿਟੀਆਂ ਦਾ, ਉਹਦੇ ਕੋਈ ਚੋਂ ਹੀ ਨਿਕਲ ਪਾਉਂਦੇ ਬਾਹਰ। ਬਗਲੀ ਬਾਹਰ ਦੀ ਸ਼ਾਪਿੰਗ ਤਾਂ ਕੀ ਕਰਨੀ ਕਸਟਮਰ ਨੇ।
Thank you.
Thank you so much.
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਪਾਰਸ ਗੌਤਮ, ਤੁਸੀਂ ਦੇਖ ਰਹੇ ਹੋ Indianews. ਅਸੀਂ ਅੱਜ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬੱਸੀ ਪਠਾਣਾ ਵਿੱਚ ਖੜੇ ਹਾਂ, ਜੋ ਕਿ ਦੱਸਿਆ ਯਾਰ ਕੱਲ੍ਹ ਨੂੰ ਕੇਂਦਰ ਸਰਕਾਰ ਵੱਲੋਂ ਜੋ ਬਜਟ ਪਾਸ ਕੀਤਾ ਜਾਣਾ ਉਹਦੇ ਬਾਰੇ ਕੁਝ ਸਾਡੇ ਦੁਕਾਨਦਾਰ ਭਰਾ ਇਹਨਾਂ ਨੂੰ ਪੁੱਛ ਲੈਂਦੇ ਆ ਵੀ ਅਗਰ ਕੇਂਦਰ ਸਰਕਾਰ ਬਜਟ ਕੱਲ੍ਹ ਸਹੀ ਤਰੀਕੇ ਨਾਲ ਪਾਸ ਕਰਦੀ ਹੈ ਤਾਂ ਇਹਨਾਂ ਦੇ ਹੱਕ ਦੀਆਂ ਗੱਲਾਂ ਇਹਨਾਂ ਨੂੰ ਮਿਲਣਗੀਆਂ ਨਹੀਂ ਮਿਲਣਗੀਆਂ। ਹਾਂਜੀ ਸਰ, ਨਮਸਕਾਰ ਜੀ। ਸਰ, ਕੀ ਨਾਮ ਹੈ ਜੀ?
ਨਮਸਕਾਰ ਜੀ। ਓਮ ਪ੍ਰਕਾਸ਼ ਮਖੇਜਾ।
ਹਾਂਜੀ ਸਰ, ਕੇਂਦਰ ਸਰਕਾਰ ਵੱਲੋਂ ਕੱਲ ਬਜਟ ਪਾਸ ਕੀਤਾ ਜਾਣਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ Indianews ਸ਼੍ਰੀ ਗੌਤਮ ਜੀ ਨੂੰ ਜੀ ਆਇਆਂ ਕਹਿੰਦਾ ਔਰ ਮੈਂ ਸਰਕਾਰ ਨੂੰ ਇਹੀ ਬੇਨਤੀ ਕਰਦਾ, ਜਿਹੜਾ ਕੱਲ ਬਜਟ ਪੇਸ਼ ਕਰ ਰਹੀ ਹੈ ਸਰਕਾਰ, ਉਹ ਗਰੀਬਾਂ ਦੇ, ਮਜ਼ਦੂਰਾਂ ਦੇ, ਦੁਕਾਨਦਾਰਾਂ ਦੇ ਹੱਕ ਵਿੱਚ ਹੀ ਹੋਣਾ ਚਾਹੀਦਾ ਹੈ, ਕਿਉਂਕਿ ਪਹਿਲਾਂ ਹੀ ਬਹੁਤ ਮਹਿੰਗਾਈ ਹੈ। ਆਮ ਪਬਲਿਕ ਜਿਹੜੀ ਹੈ ਆਨਲਾਈਨ ਸ਼ੋਪਿੰਗ ਕਰਦੀ ਹੈ, ਦੁਕਾਨਦਾਰਾਂ ਕੋਲ ਬਹੁਤ ਗਾਹਕ ਘਟੇ ਹੋਏ ਨੇ। ਸੋ ਜੇ ਹੋਰ ਜ਼ਿਆਦਾ ਸਰਕਾਰ ਮਹਿੰਗਾਈ ਕਰਦੀ ਹੈ ਤਾਂ ਬਹੁਤ ਲੋਕਾਂ ਦਾ ਬੁਰਾ ਹਾਲ ਹੋਊਗਾ, ਘਰਾਂ ਦੇ ਖਰਚੇ ਚਲਾਉਣੇ ਬਹੁਤ ਔਖੇ ਨੇ। ਮੈਂ ਦੁਬਾਰਾ ਬੇਨਤੀ ਕਰਦਾ ਸਰਕਾਰ ਨੂੰ, ਲੋਕਾਂ ਦੇ ਹੱਕ 'ਚ ਬਜਟ ਪੇਸ਼ ਕੀਤਾ ਜਾਵੇ।